ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਲਈ VOTING ਸ਼ੁਰੂ ਹੋ ਚੁੱਕੀ ਹੈ ਤੇ ਸੱਤ ਵਜੇ ਸਾਰ ਹੀ ਲੋਕ ਜਿਹੜੇ ਨੇ ਵੱਖ-ਵੱਖ ਪੋਲਿੰਗ ਬੂਥਾਂ ਤੇ ਆਪਣੇ ਮਤ ਦਾ ਅਧਿਕਾਰ ਦਾ ਇਸਤੇਮਾਲ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਲੁਧਿਆਣਾ ਦੇ ਮਾਲਵਾ ਖਾਲਸਾ ਸਕੂਲ ਦੀਆਂ, ਜਿੱਥੇ ਲੋਕ ਦਿਨ ਚੜ੍ਹਦੇ ਹੀ ਵੱਡੀ ਗਿਣਤੀ ਦੇ ਵਿੱਚ ਆਪਣੇ ਮਤ ਦਾ ਅਧਿਕਾਰ ਇਸਤੇਮਾਲ ਕਰਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਤੁਹਾਨੂੰ ਕਿ ਲੁਧਿਆਣਾ ਪੱਛਮੀ ਜਿਮਨੀ ਚੋਣਾਂ ਦੇ ਵਿੱਚ ਇੱਕ ਲੱਖ ਪਝੱਤਰ ਹਜ਼ਾਰ ਚਾਰ ਸੌ ਉਣਹੱਤਰ ਵੋਟਰ ਜਿਹੜੇ ਨੇ ਆਪਣੀ ਮਤ ਦਾ ਅਧਿਕਾਰ ਜਿਹੜਾ ਵਾ ਅੱਜ ਇਸਤੇਮਾਲ ਕਰਨਗੇ ਤੇ ਚੌਦਾਂ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਅੱਜ ਉਹਨਾਂ ਦੇ ਵੱਲੋਂ ਕੀਤਾ ਜਾਣਾ ਵਾ। ਦੱਸ ਦਈਏ ਕਿ ਇੱਕ ਲੱਖ ਪਝੱਤਰ ਹਜ਼ਾਰ ਚਾਰ ਸੌ ਉਣਹੱਤਰ ਵੋਟਰਾਂ ਦੇ ਵਿੱਚੋਂ ਨੱਬੇ ਹਜ਼ਾਰ ਅਠਾਸੀ ਵੋਟਰ ਜਿਹੜੇ ਨੇ ਪੁਰਸ਼ ਨੇ ਤੇ ਪਚਾਸੀ ਹਜ਼ਾਰ ਦੇ ਕਰੀਬ ਜਿਹੜੇ ਨੇ ਮਹਿਲਾ ਵੋਟਰ ਨੇ ਤੇ ਦਸ ਥਰਡ ਜੈਂਡਰ ਵੀ ਨੇ ਲੁਧਿਆਣਾ ਪੱਛਮੀ ਦੇ ਵਿੱਚ, ਜਿਨ੍ਹਾਂ ਦੇ ਵੱਲੋਂ ਆਪਣੀ ਵੋਟ ਦਾ ਇਸਤੇਮਾਲ ਕੀਤਾ ਜਾਣਾ ਵਾ। ਤਾਂ ਲੋਕ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਸਵੇਰ ਤ- ਤੜਕਸਾਰ ਹੀ ਆਪਣਾ ਵੋਟ ਪਾਉਣ ਵਾਸਤੇ ਪਹੁੰਚੇ ਹੋਏ ਨਜ਼ਰ ਆ ਰਹੇ ਨੇ। ਬੇਸ਼ੱਕ ਹਜੇ ਸੱਤ ਵੱਜ ਕੇ ਕੁਛ ਮਿੰਟ ਦਾ ਸਮਾਂ ਹੋ ਚੁੱਕਾ ਤੇ ਲੋਕ ਪਹੁੰਚੇ ਹੋਏ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਅੱਜ ਤੜਕਸਾਰ ਹੀ ਵੋਟ ਪਾਉਣ ਵਾਸਤੇ ਆਏ ਹੋ?
ਹਾਂਜੀ, ਠੀਕ ਹੈ, ਮਾਹੌਲ ਠੀਕ ਹੈ, ਕੰਪੀਟੀਸ਼ਨ ਪੂਰਾ, ਬਾਕੀ ਦੇਖੋ ਰਿਜ਼ਲਟ ਦੱਸੇਗਾ।
ਪਹਿਲੇ ਟਾਈਮ ਹੀ ਵੋਟ ਪਾ ਰਹੇ ਹੋ, ਵੋਟ ਕੇ ਮੌਸਮ?
ਹਾਂ, ਮੌਸਮ ਦਾ ਪਤਾ ਨਹੀਂ ਕੀ।
ਹਾਂ,
ਹਾਂ।
ਤਾਂ ਲੋਕ ਤੜਕਸਾਰ ਹੀ ਆਪਣੀ ਵੋਟ ਵਾਸਤੇ ਵੋਟ ਪਾਉਣ ਵਾਸਤੇ ਆਏ ਹੋਏ ਨੇ। ਗੱਲਬਾਤ ਵੀ ਕਰ ਲੈਂਦੇ ਆ ਕੁਛ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਵੱਖ-ਵੱਖ ਬੂਥਾਂ ਦੇ ਉੱਤੇ ਲਗਾਤਾਰ ਪਹੁੰਚ ਰਹੇ ਨੇ ਲੋਕ। ਸਰ, ਕਿਸ ਤਰ੍ਹਾਂ ਦੇਖਦੇ ਹੋ ਜੀ ਅੱਜ VOTING ਸ਼ੁਰੂ ਹੋਈ ਹੈ ਤੇ ਪਹਿਲੇ ਸਾਰ ਹੀ ਪਹਿਲੇ ਸਮੇਂ ਹੀ ਵੋਟ ਪਾਉਣ ਵਾਸਤੇ ਪਹੁੰਚੇ ਹੋ?
ਹਾਂ, ਦੁਪਹਿਰ ਨੂੰ ਹੀਟ ਜ਼ਿਆਦਾ ਹੋਊਗੀ, ਇਸ ਵਾਸਤੇ ਮੋਰਨਿੰਗ ਹੀ ਠੀਕ ਹੈ।
ਹੂੰ ਤੇ ਅਰੇਂਜਮੈਂਟ ਕਿਸ ਤਰ੍ਹਾਂ ਦੇ ਲੱਗ ਰਹੇ ਨੇ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ, ਰੌਣਕ ਬੜੀ ਲੱਗੀ ਹੋਈ ਹੈ।
ਹੂੰ
ਹੋਪ ਕਿ ਪੈਂਹਠ ਪਰਸੈਂਟ ਤੋਂ ਉੱਤੇ VOTING।
ਹਾਂ, ਤੇ ਕੀ ਮਨ ਦੇ ਵਿੱਚ ਕੀ ਸੋਚ ਕੇ ਵੋਟ ਪਾਉਣ ਵਾਸਤੇ ਆਏ ਹੋ? ਕਿਸ ਤਰ੍ਹਾਂ ਦਾ ਉਮੀਦਵਾਰ ਚਾਹੀਦਾ?
ਜਿਹੜਾ ਵਧੀਆ ਕਹਿੰਦੇ ਆ ਪੋਜੀਸ਼ਨ ਦੇ ਸਕੇ ਡੇਢ ਸਾਲ 'ਚ।
ਹਾਂ, ਜਿਹੜਾ ਵਿਕਾਸ ਕਰਵਾ ਸਕੇ।
ਵਿਕਾਸ ਤਾਂ ਹੁਣ ਡੇਢ ਸਾਲ 'ਚ ਕੀ ਹੋਣੇ ਆ ਜੋ ਸਾਢੇ ਤਿੰਨ ਸਾਲ 'ਚ ਨਹੀਂ ਹੋਏ।
ਠੀਕ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਲੋਕ ਵੱਡੀ ਗਿਣਤੀ ਦੇ ਵਿੱਚ ਤੜਕਸਾਰ ਹੀ ਵੋਟ ਪਾਉਣ ਵਾਸਤੇ ਪਹੁੰਚੇ ਹੋਏ ਨਜ਼ਰ ਆ ਰਹੇ ਨੇ। ਕੁਝ ਬਜ਼ੁਰਗ ਵੋਟਰ ਵੀ ਲਗਾਤਾਰ ਜਿਹੜਾ ਵਾ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਵਾ ਕਰ ਲੈਂਦੇ ਆ ਕਿ ਕਿਸ ਤਰ੍ਹਾਂ ਦੇ ਦੇਣ। ਬਾਪੂ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਸੱਤ ਵਜੇ VOTING ਸ਼ੁਰੂ ਹੋਈ ਹੈ ਤੇ ਤੁਸੀਂ ਪਹਿਲੇ ਟਾਈਮ ਹੀ ਵੋਟ ਪਾਉਣ ਵਾ-
ਅਜੇ ਅੱਖਾਂ ਤਾਂ ਖੋਲੀਆਂ ਯਾਰ, ਬ- ਬ- ਪ- ਦੇਖਾਂਗੇ ਤਾਂ ਜੇ ਹੋ ਦੇਖਾਂਗੇ ਤਾਂ ਹੀ ਦੱਸਾਂਗੇ ਨਾ।
ਹਾਂ, ਤੇ ਪਹਿਲੇ ਸਾਲ ਪਹਿਲੇ ਟਾਈਮ ਹੀ ਆਏ ਹੋ ਮੁੜ ਕੇ ਮੌਸਮ
ਨਹੀਂ, ਬਹੁਤ ਵਾਰ ਆਏ ਹੋਏ ਹੈ।
ਮੋ-
Is number of time I have voted for it.
ਤਾਂ VOTING ਕਰਨ ਵਾਸਤੇ ਲੋਕ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਵਾ ਇਸ VOTING ਨੂੰ ਲੈ ਕੇ। ਤੇ ਦੱਸ ਦਈਏ ਤੁਹਾਨੂੰ ਕਿ ਪਿਛਲੇ ਲਗਾਤਾਰ ਕਈ ਦਿਨਾਂ ਤੋਂ ਪ੍ਰਚਾਰ ਚੱਲ ਰਿਹਾ ਸੀਗਾ। ਸ਼ਾਮ ਨੂੰ, ਪਰਸੋਂ ਸ਼ਾਮ ਨੂੰ ਪ੍ਰਚਾਰ ਸਮਾਪਤ ਹੋਇਆ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਵਾ ਕਿਸ ਤਰ੍ਹਾਂ ਦੇਖਦੇ ਹੋ ਜੀ, VOTING ਸ਼ੁਰੂ ਹੋ ਚੁੱਕੀ ਹੈ, ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਲੋਕ ਲੋਕਾਂ 'ਚ ਬਹੁਤ ਉਤਸ਼ਾਹ ਹੈ ਜੀ ਤੇ ਮਹਿਸੂਸ ਕਰਦੇ ਹਾਂ ਕਿ ਵੱਧ ਤੋਂ ਵੱਧ ਪੋਲਿੰਗ ਹੋਊਗੀ। ਮਾਹੌਲ ਬਹੁਤ ਅੱਛਾ ਹੈਗਾ, ਸਾਰੇ ਆਪਣੀ ਆਇਡੈਂਟੀਫਿਕੇਸ਼ਨ ਦੇ ਕੇ ਹੀ ਜਿਹੜਾ ਹੈਗੇ ਆ ਉਹ ਪੋਲ ਕਰਨ ਲਈ ਆ ਰਹੇ ਹੈਗੇ ਆ। ਉਹ ਬੜੇ ਸ਼ਾਂਤੀਪੂਰਵਕ ਜਿਹੜੀ ਹੈ ਇੱਥੇ।
ਮੌਸਮ ਵੀ ਅੱਜ ਵਧੀਆ ਲੱਗ ਰਿਹਾ।
ਹਾਂ, ਮੌਸਮ ਵੀ ਬ- ਬ- ਬੜੀ ਕਿਰਪਾ ਹੈ ਪਰਮਾਤਮਾ ਦੀ ਕਿ ਇਹ ਮੌਸਮ ਵੀ ਥੋੜ੍ਹਾ ਜਿਹਾ ਅੱਗੇ ਨਾਲੋਂ ਠੰਡਾ ਹੈਗਾ ਤੇ ਲੋਕਾਂ ਦਾ ਰੁਝਾਨ ਜਿਹੜਾ ਹੈ ਉਹ ਰੈਗੂਲਰ ਚੱਲ ਰਿਹਾ ਹੈਗਾ। ਤੇ ਜਿਵੇਂ ਸੱਤ ਵਜੇ ਪੋਲਿੰਗ ਸ਼ੁਰੂ ਹੋਈ ਆ, ਉਵੇਂ ਹੀ ਆਪਣਾ ਜਿਹੜੇ ਆ, ਸਟੇਸ਼ਨਾਂ ਦੇ ਬਾਹਰ ਜਿਹੜੇ ਹੈਗੇ ਬੂਥਾਂ ਦੇ ਬਾਹਰ ਲੱਗਿਆ ਹੋਇਆ ਸੀ ਰਸ਼ ਤੇ ਕੰਟੀਨਿਊ ਹੈਗੀ ਪੋਲਿੰਗ, ਠੀਕ ਚੱਲ ਰਿਹਾ ਜੀ।
ਜੀ ਬਿਲਕੁਲ, ਲੋਕ ਵੋਟ ਪਾਉਣ ਵਾਸਤੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ ਤੇ ਗੱਲਬਾਤ ਵੀ ਲਗਾਤਾਰ ਕਰ ਰਹੇ ਹਾਂ ਲੋਕਾਂ ਦੇ ਨਾਲ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਵੱਖ-ਵੱਖ ਬੂਥਾਂ ਤੇ ਆਪਣੇ ਮਤ ਦਾ ਅਧਿਕਾਰ ਜਿਹੜਾ ਵਾ ਇਸਤੇਮਾਲ ਕਰਦੇ ਹੋਏ ਲੋਕ ਨਜ਼ਰ ਆ ਰਹੇ ਨੇ। ਤਾਂ ਅੱਜ ਇੱਕ ਲੱਖ ਪਚੱਤਰ ਹਜ਼ਾਰ ਚਾਰ ਸੌ ਉਣਹੱਤਰ ਵੋਟਰ ਜਿਹੜੇ ਨੇ ਚੌਦਾਂ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਕਰਨਗੇ ਤੇ ਆਪਣੇ ਪਸੰਦੀਦਾ ਉਮੀਦਵਾਰ ਨੂੰ ਵੋਟ ਪਾਉਣ ਵਾਸਤੇ ਲਗਾਤਾਰ ਵੋਟਰ ਜਿਹੜੇ ਨੇ ਵੱਖ-ਵੱਖ ਪੋਲਿੰਗ ਬੂਥਾਂ ਤੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟਾਲ, Punjab Tak, ਲੁਧਿਆਣਾ।